ਤਾਂ ਹਾਂਜੀ, ਟੈਂਥ ਕਲਾਸ ਵਾਲੇ ਸਟੂਡੈਂਟਸ, ਤੁਹਾਡਾ ਕੱਲ੍ਹ ਨੂੰ ਮਤਲਬ ਕਿ ਚਾਰ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਤੁਹਾਡਾ ਲਾਸਟ ਐਗਜ਼ਾਮ ਰਹਿ ਗਿਆ, ਜੋ ਕਿ ਹੈਗਾ ਫਿਜ਼ੀਕਲ ਐਜੂਕੇਸ਼ਨ ਦਾ। ਇਸ ਵਾਲੀ ਵੀਡੀਓ 'ਚ ਅਸੀਂ ਇਹ ਤੁਹਾਡਾ ਪੀ ਵਾਈ ਕਿਊ ਪੇਪਰ ਲੈ ਕੇ ਆਏ ਹਾਂ ਦੋ ਹਜ਼ਾਰ ਚੌਵੀ ਦਾ, ਜਿਹੜਾ ਕਿ ਮਤਲਬ ਕਿ ਤੁਹਾਨੂੰ ਵੀ ਪਤਾ ਹੋਊਗਾ ਕਿ ਜਿਹੜੇ ਪੀ ਵਾਈ ਕਿਊ ਪੇਪਰ ਵਿੱਚ, ਜਿਵੇਂ ਪ੍ਰੀਵੀਅਸ ਕੁਐਸਚਨ ਪੇਪਰ ਵਿੱਚ ਸਾਡੇ ਕੁਐਸਚਨ ਰਿਪੀਟ ਹੁੰਦੇ ਆ। ਇਹਦੇ ਵਿੱਚ ਇਹਦੇ most important exam, most important paper ਆ, ਤੁਸੀਂ ਇਹਨੂੰ ਜ਼ਰੂਰ ਵਾਚ ਕਰਨਾ ਇਹ, ਕਿਉਂਕਿ ਤੁਹਾਡੇ ਦੇਖੋ ਪਹਿਲਾਂ ਜਿਹੜੇ ਪੇਪਰ ਪਏ ਸੀ ਉਹਦੇ ਵਿੱਚ ਵੀ ਦਾ ਸਾਇੰਸ ਦਾ ਪੇਪਰ, ਉਹਦੇ ਵਿੱਚ ਵੀ P Y Q question repeat ਹੋਏ ਸੀਗੇ। ਚਲੋ ਦੇਖੋ, ਹਾਂਜੀ, ਤੁਹਾਡਾ ਤਿੰਨ ਘੰਟੇ ਦਾ ਸਮਾਂ ਹੋਊਗਾ, ਪੰਜਾਹ ਨੰਬਰ ਦਾ ਮਾ ਪੰਜਾਹ ਨੰਬਰ ਦਾ ਹੋਊਗਾ ਹੈਲਥ ਐਂਡ ਫਿਜ਼ੀਕਲ ਐਜੂਕੇਸ਼ਨ। ਠੀਕ ਹੈ ਜੀ। ਆਹ ਤੁਹਾਡੀ ਪੰਜਾਬੀ, ਇੰਗਲਿਸ਼ ਅਤੇ ਹਿੰਦੀ ਮੀਡੀਅਮ 'ਚ ਹੋਊਗਾ। ਦੇਖੋ ਦੇਖੋ, ਜਲਦੀ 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 ਆਪਣੀ ਤਿਆਰੀ ਕਰ ਲਓ, ਕਿਉਂਕਿ ਸਮਾਂ ਬਹੁਤ ਘੱਟ ਵਾ। ਵੀਹ ਨੰਬਰ ਦਾ ਪਹਿਲਾਂ ਤੁਹਾਡੇ ਕੋਲ ਐਮ ਸੀ ਕਿਊ ਹੋਊਗਾ। ਦੇਖੋ ਕਿ ਜਿੱਦਾਂ ਖਿਡਾਰੀਆਂ ਦੀ ਬਾਹਾਂ ਅਤੇ ਮੋਢਿਆਂ ਦੀ ਤਾਕਤ ਕਿਸ ਟੈਸਟ ਨਾਲ ਮਾਪੀ ਜਾਂਦੀ ਹੈ? ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਇਹਦੀ ਜਲਦੀ ਜਲਦੀ ਆਨਸਰ ਲੱਭ ਲਿਓ। ਭੌਤਿਕ ਚਿਕਿਤਸਾ ਕਿੰਨੇ ਸ਼ਬਦਾਂ ਦੇ ਸੁਮੇਲ ਤੋਂ ਬਣਿਆ ਹੈ? ਮਾਸਪੇਸ਼ੀਆਂ ਕਿੰਨੇ ਪ੍ਰਕਾਰ ਦੀਆਂ ਹੁੰਦੀਆਂ ਹਨ? ਦੇਸ਼ ਦੀਆਂ ਤਿੰਨੋਂ ਸੈਨਾਵਾਂ ਦੀ ਕਮਾਨ ਕਿਸ ਦੇ ਹੱਥ ਹੁੰਦੀ ਹੈ? ਅੱਗੇ ਤੁਸੀਂ ਆਪੇ ਦੇਖੀ ਜਾਇਓ, ਆਪਾਂ ਸਕਰੋਲ ਕਰੀ ਜਾਂਦੇ ਹਾਂ। ਜਲਦੀ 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 ਨੋਟ ਕਰ ਲਓ, ਇਹ ਟਾਈਮ ਜਮ੍ਹਾਂ ਨਹੀਂ ਹੈਗਾ ਇਹਨਾਂ ਨਾਲ, ਬਿਨਾਂ ਸਕਿਪ ਕੀਤੇ। ਜਲਦੀ ਜਲਦੀ ਸਬਸਕ੍ਰਾਈਬ ਕਰ ਲਿਓ, ਕਿਉਂਕਿ ਅਸੀਂ ਤੁਹਾਡਾ ਜਿਹੜਾ ਛੇ ਅਪ੍ਰੈਲ ਨੂੰ ਹੋਣ ਜਾ ਰਿਹਾ ਏ ਮੈਰੀਟੋਰੀਅਸ ਤੇ ਐਮੀਨੈਂਸ 'ਤੇ, ਅਸੀਂ ਉਹ ਵੀ ਵੀਡੀਓ ਅਪਲੋਡ ਕੀਤੀ ਹੋਈ ਹੈ, ਤਾਂ ਕਰਕੇ ਨੋਟੀਫਿਕੇਸ਼ਨ ਵਾਸਤੇ ਸਬਸਕ੍ਰਾਈਬ ਕਰ ਲਓ। ਜਿਵੇਂ ਇੱਥੇ ਲਿਖਿਆ ਹੋਇਆ, ਮਨੋਵਿਗਿਆਨ ਪ੍ਰੀਖਣ ਕੀ ਹੈ? ਭਾਰਤੀ ਸੈਨਾ ਦੇ ਕਿਹੜੇ ਕਿਹੜੇ ਸਰੂਪ ਹਨ? ਭੌਤਿਕ ਚਿਕਿਤਸਾ ਦੀ ਪਰਿਭਾਸ਼ਾ ਲਿਖੋ। ਐਂਡੋਮੋ ਕਿਆ ਲਿਖਿਆ ਹੋਇਆ ਇੱਥੇ? ਐਂਡੋਮੋਡ ਕੀ ਹੈ? ਅੱਗੇ ਲਹੂ ਬਾਰੇ ਤੁਸੀਂ ਕੀ ਜਾਣਦੇ ਹੋ? ਦੇਖੋ, ਇੱਥੇ ਜਿੱਦਾਂ ਲਿਖਿਆ ਹੋਇਆ, ਚਾਰ ਕੁਐਸਚਨ ਤਿੰਨ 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 ਮਾਰਕਸ ਦੇ ਆ, ਜਿਹੜੇ ਮੋਸਟ ਇੰਪੋਰਟੈਂਟ ਕੁਐਸਚਨਸ ਆ। ਹੋ ਸਕਦਾ ਇਹਦੇ ਵਿੱਚੋਂ ਕੋਈ ਰਿਪੀਟ ਹੋ ਜਾਵੇ, ਤਾਂ ਲੌਂਗ ਕੁਐਸਚਨ ਵਿੱਚ ਕੋਈ ਰਿਪੀਟ ਹੋ ਸਕਦੇ ਆ, ਹਨਾ। ਜਿਹੜੇ ਚਾਰ ਕੁਐਸਚਨ ਇਹਨਾਂ ਵਿੱਚ ਵੀ ਰਿਪੀਟ ਹੋ ਸਕਦੇ ਆ, ਪੰਜ ਪੰਜ ਜਿਹੜੇ ਮਾਰਕਸ ਤੁਹਾਡੇ। ਹਾਂਜੀ, ਜੇਕਰ ਤੁਸੀਂ ਨੋਟ ਕਰ ਲਏ ਪੰਜਾਬੀ ਮੀਡੀਅਮ ਵਾਲੇ, ਅੱਗੇ ਆਉਂਦੇ ਅੱਗੇ ਆਪਾਂ ਹਿੰਦੀ ਵਰਜ਼ਨ ਦੇ ਹਿੰਦੀ ਵਰਜ਼ਨ ਦੇ ਵੀ ਹਿੰਦੀ ਵਰਜ਼ਨ ਵਾਲੇ ਵੀ ਨੋਟ ਕਰ ਲਓ ਛੇਤੀ ਛੇਤੀ। ਇਹ ਤੁਹਾਡਾ ਪੀ ਵਾਈ ਕਿਊ ਪੇਪਰ ਹੈ, ਇੱਦਾਂ ਨਾ ਤੁਸੀਂ ਸਮਝੋ ਵੀ ਇਹ ਤੁਹਾਡਾ ਕੱਲ੍ਹ ਹੋਣ ਹੋਣ ਵਾਲਾ ਐਗਜ਼ਾਮ ਆ। ਹਾਂ, ਇੱਦਾਂ ਹੋ ਸਕਦਾ ਵੀ ਇਹਦੇ ਵਿੱਚ ਕੋਈ ਮੋਸਟ ਇੰਪੋਰਟੈਂਟ ਕੁਐਸਚਨ ਤੁਹਾਡੇ ਜਿਹੜੇ ਰਿਪੀਟ ਹੁੰਦੇ ਆ, ਉਹ ਕੋਈ ਆ ਸਕਦੇ, ਤਾਂ ਕਰਕੇ ਇਹ ਦਾ ਲੌਂਗ ਕੁਐਸਚਨ ਤੱਕ ਹੋ ਸਕਦੇ ਆ ਨਾ। ਜਲਦੀ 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 ਨੋਟ ਕਰੋ, ਕਿਉਂਕਿ ਟਾਈਮ ਬਹੁਤ ਹੀ ਘੱਟ ਰਹਿ ਗਿਆ ਹੁਣ। ਅੱਗੇ ਅੱਗੇ ਇੰਗਲਿਸ਼ ਵਰਜ਼ਨ।
ਲਓ ਜੀ, ਇਸ ਨਾਲ ਤੁਹਾਡਾ ਕੰਪਲੀਟ ਹੋ ਜਾਂਦਾ ਆ। Gachaliz Channel ਕਰੋ ਸਬਸਕ੍ਰਾਈਬ, ਠੀਕ ਹੈ, ਕਿਉਂਕਿ ਅਸੀਂ ਤੁਹਾਡਾ ਜਿਹੜਾ ਛੇ ਅਪ੍ਰੈਲ ਨੂੰ ਵੀ ਹੋਣ ਜਾ ਰਿਹਾ ਪੇਪਰ ਸੀ, ਉਹਦੀ ਵੀ ਵੀਡੀਓ ਪਾ ਪਾ ਰਹੇ ਹਾਂ। ਚਲੋ ਜੀ, ਧੰਨਵਾਦ। ਛੇਤੀ ਛੇਤੀ ਤਿਆਰੀ ਕਰ ਲਓ ਹੁਣ।